ਸ਼ਲੋਕ ਮਹੱਲਾ ਤੀਜਾ। ਜਿਨ ਕਉ ਸਤਿਗੁਰ ਭੇਟਿਆ,
ਜਿਨ੍ਹਾਂ ਨੂੰ ਸਾਧ ਸੰਗਤ ਜੀ ਸ੍ਰੀ Guru_Nanak_Dev ਸਾਹਿਬ ਭੇਟਿਆ ਮਿਲੇ ਹੈ,
ਤੇ ਹਰ ਕੀਰਤ ਸਦਾ ਕਮਾਹੇ।
ਉਹਨਾਂ ਦਾ ਇਹ ਸੁਭਾਅ ਹੈ ਪਰਮੇਸ਼ਰ ਦਾ Kirtan ਹਰ ਵਕਤ ਕਮਾਉਂਦੇ ਰਹਿੰਦੇ ਹੈ। ਜਿਨ੍ਹਾਂ ਨੂੰ ਪੂਰਨ ਸਤਿਗੁਰੂ ਮਿਲੇ ਹੈ, ਇਹ ਉਹਨਾਂ ਦੀ ਅਵਸਥਾ ਹੈ। ਉਹ ਹਰ ਵਕਤ ਵਾਹਿਗੁਰੂ ਦੇ ਜਾਸੀ ਦੀ ਕਮਾਈ ਦੀ ਕਮਾਈ ਕਰਦੇ ਹੈ, Kirtan ਮੁਖੋਂ ਕਰਦੇ ਹੈ, ਹਿਰਦੇ ਕਰਕੇ ਵੀ ਸਦਾ ਨਾਮ ਨੂੰ ਕਮਾਉਣਾ ਕਰਦੇ ਹੈ।
ਅਚਿੰਤ ਹਰ ਨਾਮ ਤਿਨ ਕੈ ਮਨ ਵਸਿਆ,
ਅਚਿੰਤ ਅਕਸ ਮਾਤਰ ਹੀ ਉਹਨਾਂ ਦੇ ਨਾਂ, ਸਾਰੀਆਂ ਚਿੰਤਾ ਤੋਂ ਰਹਿਤ ਹੋਣੇ ਕਰਕੇ, ਸਾਰੀਆਂ ਚਿੰਤਾ ਤੋਂ ਰਹਿਤ ਕਰਨ ਵਾਲਾ ਜੋ ਹਰੀ ਹੈ ਉਹਦਾ ਨਾਮ ਇਹ ਸਤਿਗੁਰੂ ਦੀ ਪੂਰੇ ਗੁਰ ਤੇ ਵਡਿਆਈ ਪਾਈ, ਅਚਿੰਤ ਨਾਮ ਵਸਿਆ ਮਨ ਆਈ। ਅਚਨਚੇਤ ਹੀ ਸੁਤੇ ਸਿੱਧੀ ਆ ਕੇ ਉਹਨਾਂ ਦੇ ਹਿਰਦੇ 'ਚ ਨਾਮ ਪ੍ਰਗਟ ਹੋ ਜਾਂਦਾ, ਵਸ ਜਾਂਦਾ।
ਸੱਚਾ ਸ਼ਬਦ ਸਮਾਹੇ।
ਸੱਚੇ ਗੁਰੂ ਦੇ ਸ਼ਬਦ ਉਪਦੇਸ਼ ਵਿੱਚ ਜਿਹਨਾਂ ਚਿੱਤ ਸਮਾ ਜਾਂਦਾ, ਸਮਾਹ ਆਨੰਦ ਹੁੰਦਾ ਉਹਨਾਂ ਦੇ ਤਾਈਂ।
ਕੁਲ ਉਧਾਰ ਹੈ ਆਪਣਾ,
ਉਹ ਆਪਦੀਆਂ ਕੁਲਾਂ ਜਿਹੜੀਆਂ ਅਵਗਤ ਮਰੀਆਂ ਹੋਈਆਂ, ਉਹਨਾਂ ਕੁਲਾਂ ਦਾ ਵੀ ਨਾਮ ਦਿੱਤੇ, ਕੁਲਾਂ ਕਾ ਕਰੇ ਉਧਾਰ, ਉਹਨਾਂ ਕੁਲਾਂ ਦਾ ਵੀ ਉਧਾਰ, ਉਹਨਾਂ ਕੁਲਾਂ ਦਾ ਵੀ ਉਧਾਰ ਕਰ ਲੈਂਦੇ ਹਨ।
ਮੋਖ ਪਦਵੀ ਆਪੇ ਪਾਹੇ।
ਅਤੇ ਮੁਕਤ ਰੂਪੀ ਪਦਵੀ ਨੂੰ ਵੀ ਉਹ ਆਪ ਪਾਉਂਦੇ ਹੈ। ਉਹਨਾਂ ਦੀ ਸੰਗਤ ਕਰਕੇ ਆਪ ਜਿਹੜੇ ਕਰਦੇ ਉਹ ਵੀ ਪ੍ਰਾਪਤ ਕਰਦੇ ਹੈ।
ਪਾਰ ਬ੍ਰਹਮ ਤਿਨ ਕਉ ਸੰਤੁਸ਼ਟ ਹੈ ਭਇਆ,
ਪਾਰਬ੍ਰਹਮ ਪਰਮੇਸ਼ਰ ਉਹਨਾਂ ਤੇ ਸੰਤੁਸ਼ਟ ਪ੍ਰਸੰਨ ਹੋਇਆ ਹੈ, ਸੰਗ ਭਲੀ ਪ੍ਰਕਾਰ ਤੁਸ਼ਟ ਪ੍ਰਸੰਨ ਹੋਇਆ ਹੈ।
ਜੋ ਗੁਰ ਚਰਨੀ ਜਨ ਪਾਹੇ।
ਜਿਹੜੇ ਜਨ ਗੁਰੂ ਸਾਹਿਬ ਦੇ ਚਰਨਾਂ 'ਚ ਆਪਣੇ ਆਪ ਨੂੰ ਪਾਉਂਦੇ ਐ।
ਜਨ ਨਾਨਕ ਹਰ ਕਾ ਦਾਸ ਹੈ,
ਸਤਿਗੁਰੂ ਸਾਹਿਬ ਜੀ ਕਹਿੰਦੇ ਜੋ ਹਰੀ ਦਾ ਸੇਵਕ ਹੈ,
ਕਰ ਕਿਰਪਾ ਹਰ ਲਾਜ ਰਖਾਹੇ।
ਕਿਰਪਾ ਕਰਕੇ ਵਾਹਿਗੁਰੂ ਉਹਨਾਂ ਦੀ ਲੱਜਿਆ ਰੱਖਦਾ ਹੈ, ਰੱਖੇਗਾ।
ਮਹੱਲਾ ਤੀਜਾ। ਹਉਮੈ ਅੰਦਰ ਖੜਕ ਹੈ,
ਇਹ ਗੁਰੂ ਮਹਾਰਾਜ ਲੋਕ ਖੜਕਦੇ ਕਿਉਂ ਰਹਿੰਦੇ ਆਪੋ ਵਿੱਚ? ਤਾਂ ਸੁਣ ਕੇ ਮਹਾਰਾਜ ਕਹਿੰਦੇ ਹਨ,
ਹਉਮੈ ਅੰਦਰ ਖੜਕ ਹੈ,
ਇਹ ਭਾਈ ਹਉਮੈ ਦਾ ਅੰਦਰ ਖੜਕਾ ਹੈ, ਹਰ ਵਕਤ ਹਉਮੈ ਹੀ ਖੜਕਦੀ ਰਹਿੰਦੀ ਹੈ। ਜਿਸ ਪ੍ਰਕਾਰ ਬਲਗਮੀ ਆਦਮੀ ਅੰਦਰੋਂ ਬਲਗਮੀ ਖੜਕਦੀ ਰਹਿੰਦੀ ਹੈ, ਇਵੇਂ ਹਉਮੈ ਦਾ ਹੀ ਖੜਕਾ ਹੁੰਦਾ ਰਹਿੰਦਾ ਹੈ।
ਖੜਕੇ ਖੜਕ ਵਿਹਾਏ।
ਖੜਕਦਿਆਂ ਖੜਕਦਿਆਂ ਦੀ ਕਿ ਜੀ ਭਾਂਡੇ ਜਿੱਥੇ ਹੋਣ ਖੜਕਦੇ ਹੀ ਰਹਿੰਦੇ ਹੈ। ਹਉਮੈ ਦੇ ਭਾਂਡੇ ਜੋ ਹੋਏ, ਹਉਮੈ ਸਾਹਿਬ ਜਿਹੜੇ ਸਰੀਰ ਹੈ ਉਹਨਾਂ ਦੀ ਖੜਕਦਿਆਂ ਖੜਕਦੀ ਗੁਜ਼ਰਦੀ ਹੈ। ਕਦੇ ਮਾਂ ਲੜ ਪਈ, ਕਦੇ ਪਿਓ ਲੜ ਪਿਆ, ਕਦੇ ਭੈਣ ਲੜ ਪਈ, ਕਦੇ ਘਰ ਵਾਲੀ ਲੜ ਪਈ, ਇਉਂ ਖੜਕਦਿਆਂ ਦੀ ਗੁਜ਼ਰਦੀ ਰਹਿੰਦੀ ਉਹਨਾਂ ਦੀ। ਖੜਕੇ ਖੜਕ ਵਿਹਾਇ, ਐਸਾ ਖੜਕਦੇ ਖੜਕ ਤਲਵਾਰ ਨਾਲ ਹੀ ਖੜਕਦਿਆਂ ਦੀ ਤਲਵਾਰੋਂ ਤਲਵਾਰੀ ਹੋ ਪੈਂਦੇ ਹੈ, ਗੋਲੀਆਂ ਮਾਰ ਮਾਰ ਕੇ ਮਰ ਜਾਂਦੇ ਹੈ। ਇਉਂ ਖੜਕਦਿਆਂ ਦੀ, ਖੜਗਾਂ ਦੇ ਨਾਲ, ਖੰਡਿਆਂ ਦੇ ਨਾਲ ਖੜਕਦਿਆਂ ਦੀ ਸਾਰੀ ਉਮਰ ਗੁਜ਼ਰ ਜਾਂਦੀ ਹੈ। ਧਰਮ ਵਾਸਤੇ ਜਿਵੇਂ ਬਾਬਾ ਦੀਪ ਸਿੰਘ ਨੇ ਖੜਕ ਖੜਕਾਇਆ ਸੀ, ਇਉਂ ਨਹੀਂ ਕਰਨ ਜੋਗੇ। ਆਪੋ ਵਿੱਚ ਈਰਖਾ ਨਾਲ ਹਉਮੈ ਦੇ ਖੜਕੇ 'ਚ ਖੜਕਦਿਆਂ ਦੀ ਗੁਜ਼ਰ ਜਾਂਦੀ ਹੈ।
ਹਉਮੈ ਵੱਡਾ ਰੋਗ ਹੈ,
ਇਹ ਜਿਹੜਾ ਹਉਮੈ ਦਾ ਰੋਗ ਹੈ, ਇਹ ਵੱਡਾ ਕੋਹੜ ਰੋਗ ਚਿੰਬੜਿਆ ਹੋਇਆ ਜੀਆਂ ਨੂੰ।
ਮਰ ਜੰਮੈ ਆਵੈ ਜਾਏ।
ਇਸ ਹਉਮੈ ਕਰਕੇ ਮੌਤ ਦੇ ਮਾਰੇ ਮਰਦੇ ਰਹਿੰਦੇ ਹੈ, ਵਾਸ਼ਨਾ ਦੇ ਵਧੇ ਜੰਮਦੇ ਆਉਂਦੇ ਜਾਂਦੇ ਰਹਿੰਦੇ ਹਨ।
ਜਿਨ ਕਉ ਪੂਰਬ ਲਿਖਿਆ,
ਜਿਨ੍ਹਾਂ ਨੇ ਪੂਰਵ ਨਿਸ਼ਕਾਮ ਕਰਮ ਕੀਤੇ ਹੈ, ਉਹਨਾਂ ਦੇ ਮੱਥੇ ਤੇ ਲੇਖ ਲਿਖ ਦਿੱਤਾ ਮਹਾਰਾਜ ਨੇ।
ਤਿੰਨਾ ਸਤਿਗੁਰ ਮਿਲਿਆ ਪ੍ਰਭ ਆਏ।
ਉਹਨਾਂ ਨੂੰ ਸਮਰੱਥ ਸਤਿਗੁਰੂ ਮਹਾਰਾਜ ਸਾਹਿਬ ਵਾਹਿਗੁਰੂ ਦਾ ਰੂਪ ਇਹ ਜਨਮ ਚ ਆ ਕੇ ਮਿਲ ਪਏ ਹਨ।
ਨਾਨਕ ਗੁਰ ਪ੍ਰਸਾਦੀ ਉਬਰੇ,
ਸਤਿਗੁਰੂ ਦੀ ਕਿਰਪਾ ਕਰਕੇ ਗੁਰੂ ਸਾਹਿਬ ਜੀ ਕਹਿੰਦੇ ਨੇ ਉਹਨਾਂ ਉੱਭਰੇ ਬਚਾਅ ਹੋ ਗਿਆ ਵਿਕਾਰਾਂ ਤੋਂ।
ਹਉਮੈ ਸ਼ਬਦ ਜਲਾਏ।
ਜਿਹੜੀ ਦੇਹ ਦੀ ਹੰਗਤ ਹੈ, ਗੁਰਾਂ ਦੇ ਸ਼ਬਦ ਦੀ ਕਮਾਈ ਕਰਕੇ ਜਾਲ ਦਿੱਤੀ ਹੈ ਅੰਦਰੋਂ।
ਪੌੜੀ। ਹਰ ਨਾਮ ਹਮਾਰਾ ਪ੍ਰਭ ਅਵਗਤ ਅਗੋਚਰ,
ਸਾਧ ਸੰਗਤ ਜੀ, ਪਰਮੇਸ਼ਰ ਦਾ ਨਾਮ ਹੀ ਜਿਹੜਾ ਸਾਰੀ ਸਾਰੀ ਤੁਕ ਪੜ੍ਹਦੇ ਹੋ,
ਅਬਿਨਾਸੀ ਪੁਰਖ ਵਿਧਾਤਾ।
ਜੋ ਅਵਗਤ ਵਿਅਕਤੀ ਤੋਂ ਰਹਿਤ ਪਰਮੇਸ਼ਰ ਹੈ, ਜੋ ਇੰਦਰੀਆਂ ਦੇ ਅਵਿਸ਼ੇ ਪਰਮੇਸ਼ਰ ਹੈ, ਜੋ ਅਵਿਨਾਸੀ ਨਾਸ ਤੋਂ ਰਹਿਤ ਪਰਮੇਸ਼ਰ ਹੈ, ਜੋ ਪੂਰਨ ਪਰਮੇਸ਼ਰ ਅਵਧਾਤਾ, ਜੋ ਕਰਮਾਂ ਅਨੁਸਾਰ ਫਲ ਪ੍ਰਦਾਤਾ ਹੈ, ਉਸ ਪਰਮੇਸ਼ਰ ਦਾ ਨਾਮ ਹੀ ਸਾਡਾ ਪ੍ਰਭੂ ਹੈ, ਰਾਖਾ ਹੈ। ਹੋਰ ਨਹੀਂ ਕੋਈ ਰਾਖਾ ਦੁਨੀਆ ਵਿੱਚ। ਪਰਮੇਸ਼ਰ ਦਾ ਨਾਮ ਹਮਾਰਾ ਤਮਾਮ ਦਾ ਪ੍ਰਭੂ ਉਹ ਸਮਰੱਥ ਹੈ ਅਤੇ ਅਵਗਤ ਵਿਅਕਤੀ ਤੋਂ ਰਹਿਤ ਨਿਰਗੁਣ ਸਰੂਪ ਹੈ, ਅਗੋਚਰ ਇੰਦਰੀਆਂ ਦੇ ਵਿਸ਼ੇ ਹੈ, ਅਵਿਨਾਸੀ ਨਾਸ ਤੋਂ ਰਹਿਤ ਹੈ, ਪੂਰਨ ਹੈ, ਕਰਮਾਂ ਅਨੁਸਾਰ ਫਲ ਪ੍ਰਦਾਤਾ। ਇਹ ਸਾਰੇ ਗੁਣਾਂ ਨੂੰ ਪ੍ਰਗਟ ਕਰਨ ਵਾਲਾ ਪਰਮੇਸ਼ਰ ਦਾ ਨਾਮ ਹੀ ਹੈ ਸਾਡੇ।
ਹਰ ਨਾਮ ਹਮ ਸਰੀਰ ਹੈ, ਹਰ ਨਾਮ ਹਮ ਪੂਜੈ,
ਹਰੀ ਦੇ ਨਾਮ ਦਾ ਅਸੀਂ ਸਰੀਰ ਕਰਕੇ ਸੇਵਨ ਕਰਦੇ ਹਾਂ, ਹਰੀ ਦੇ ਨਾਮ ਨੂੰ ਮਨ ਕਰਕੇ ਪੂਜਨ ਕਰਦੇ ਹਾਂ,
ਹਰ ਨਾਮੇ ਹੀ ਮਨ ਰਾਤਾ।
ਹਰੀ ਦੇ ਨਾਮ ਦਾ ਸੇਵਨ ਕਰਦੇ ਹਾਂ ਸਰੀਰ ਕਰਕੇ, ਹਰੀ ਦੇ ਨਾਮ ਦਾ Kirtan ਕਰਨ ਨੂੰ ਪੂਜਨ ਕਰਦੇ ਹਾਂ ਬਾਣੀ ਕਰਕੇ। ਹਰੀ ਦੇ ਨਾਮ ਵਿੱਚ ਹੀ ਸਾਡਾ ਮਨ ਹਰ ਵਕਤ ਰੰਗਿਆ ਹੋਇਆ ਹੈ।
ਹਰ ਨਾਮੈ ਜੇਵਡ ਕੋਈ ਅਵਰ ਨਾ ਸੂਝੈ,
ਪਰਮੇਸ਼ਰ ਦੇ ਨਾਮ ਜਿੱਡਾ ਵੱਡਾ ਸਾਨੂੰ ਔਰ ਸਥਾਨ 'ਚ ਹੋਰ ਕੋਈ ਦਿਸਦਾ ਨਹੀਂ ਹੈ।
ਹਰ ਨਾਮੋ ਅੰਤ ਛਡਾਤਾ।
ਪਰਮੇਸ਼ਰ ਦਾ ਨਾਮ ਹੀ ਭਾਈ ਅੰਤ ਨੂੰ ਛਡਾਉਣ ਵਾਲਾ ਹੈ, ਮੁਕਤ ਕਰਨ ਵਾਲਾ ਹੈ।
ਹਰ ਨਾਮ ਦੀਆ ਗੁਰ ਪਰ ਉਪਕਾਰੀ,
ਸਾਨੂੰ ਪਰਉਪਕਾਰੀ Guru_Nanak_Dev, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਸਾਹਿਬ ਨੇ ਪਰਮੇਸ਼ਰ ਦਾ ਨਾਮ ਹੀ ਦਿੱਤਾ ਹੈ।
ਧੰਨ ਧੰਨ ਗੁਰੂ ਕਾ ਪਿਤਾ ਮਾਤਾ।
ਧੰਨ ਗੁਰੂ ਨਾਨਕ ਸਾਹਿਬ ਦੇ ਪਿਤਾ ਬਾਬਾ ਕਲਿਆਣ ਚੰਦ ਜੀ ਕਾਲੂ ਜੀ, ਮਾਤਾ ਤ੍ਰਿਪਤਾ ਜੀ, ਧੰਨ ਗੁਰੂ ਅੰਗਦ ਸਾਹਿਬ ਦੇ ਮਾਤਾ ਸਭਰਾਈ ਜੀ ਤੇ ਪਿਤਾ ਫੇਰੂ ਮੱਲ ਜੀ, ਧੰਨ ਗੁਰੂ ਅਮਰਦਾਸ ਸਾਹਿਬ ਦੇ ਮਾਤਾ ਜੋ ਮਨਸਾ ਦੇਵੀ ਤੇ ਮਾਤਾ ਦਾ ਨਾਮ ਲక్ష్ਮੀ ਜੀ ਤੇ ਮਾਤਾ ਦਾ ਨਾਮ ਰੂਪ ਕੌਰ ਸੀ। ਇਹ ਤਿੰਨ ਨਾਮ ਮਾਤਾ ਦੇ ਸਨਗੇ। ਇਸ ਪ੍ਰਕਾਰ ਅਤੇ ਪਿਤਾ ਬਾਬਾ ਤੇਜ ਭਾਨ ਜੀ ਗੁਰੂ ਅਮਰਦਾਸ ਸਾਹਿਬ ਦੇ ਧੰਨ ਹੈ ਸੱਚੇ ਪਾਤਸ਼ਾਹ ਦੇ, ਧੰਨ ਗੁਰੂ ਸਾਹਿਬ ਦਾ ਸੰਤੋਖ ਰੂਪੀ ਪਿਤਾ ਤੇ ਖਿਮਾ ਰੂਪੀ ਮਾਤਾ ਹੈ।
ਹਉ ਸਤਿਗੁਰ ਆਪਣੇ ਤੋਂ ਸਦਾ ਨਮਸਕਾਰੀ।
ਆਪਣੇ ਸਤਿਗੁਰਾਂ ਤੋਂ ਸਦਾ ਸਦਾ ਮਹਾਰਾਜ ਨੂੰ ਨਮਸਕਾਰਾਂ ਕਰਦੇ ਹਾਂ,
ਜਿਤ ਮਿਲਿਆ ਹਰ ਨਾਮ ਮੈਂ ਜਾਤਾ।
ਜਿਨ੍ਹਾਂ ਦੇ ਨਾਲ ਮਿਲਣੇ ਕਰਕੇ ਹਰੀ ਪਰਮੇਸ਼ਰ ਦੇ ਨਾਮ ਨੂੰ ਅਸੀਂ ਜਾਣਨਾ ਕੀਤਾ ਹੈ।
ਸ਼ਲੋਕ ਮਹੱਲਾ ਤੀਜਾ। ਗੁਰਮੁਖ ਸੇਵ ਨਾ ਕੀਨੀਆਂ,
ਜਿਨ੍ਹਾਂ ਨੂੰ ਗੁਰਮੁਖਾਂ ਦੀ ਸੰਗਤ ਨਹੀਂ ਕੀਤੀ, ਗੁਰਾਂ ਦੁਆਰਾ ਵਾਹਿਗੁਰੂ ਦਾ ਸੇਵਨ ਨਹੀਂ ਕੀਤਾ ਹੈ ਗੁਰਮੁਖ ਬਣ ਕੇ,
ਹਰ ਨਾਮ ਨਾ ਲੱਗੋ ਪਿਆਰ।
ਉਹਨਾਂ ਦੇ ਅੰਦਰ ਪਰਮੇਸ਼ਰ ਦੇ ਨਾਮ ਨਾਲ ਵੀ ਪਿਆਰ ਨਹੀਂ ਲੱਗਾ ਹੈ।
ਸਬਦੈ ਸਾਦ ਨਾ ਆਇਓ,
ਉਹ ਸ਼ਬਦ ਭਾਵੇਂ ਉਚਾਰਦੇ ਹੀ ਹੈ, ਪਰ ਸ਼ਬਦ ਦੀ ਰਸ ਨਹੀਂ, ਸ਼ਬਦ ਦਾ ਗੁਰਾਂ ਦੇ ਉਪਦੇਸ਼ ਦਾ ਰਸ ਨਹੀਂ ਆਇਆ, ਧਾਰਨ ਨਹੀਂ ਕੀਤਾ।
ਮਰ ਜਨਮੈ ਵਾਰੋ ਵਾਰ।
ਇਸ ਕਰਕੇ ਜੰਮਦੇ ਮਰਦੇ ਰਹਿੰਦੇ ਵਾਰ-ਵਾਰ ਪੁਨਹ ਪੁਨਹ।
ਮਨਮੁਖ ਅੰਧ ਨਾ ਚੇਤਈ,
ਮਨੁੱਖ ਐਸੇ ਅਗਿਆਨੀ ਆ, ਪਰਮੇਸ਼ਰ ਨੂੰ ਚੇਤੇ ਹੀ ਨਹੀਂ ਕਰਦੇ।
ਕਿਤ ਆਇਆ ਸੈਸਾਰ।
ਉਹ ਕਿਸ ਵਾਸਤੇ ਭਾਈ ਦੁਨੀਆ 'ਚ ਜਨਮ ਧਾਰ ਕੇ ਆਇਆ ਸੀ, ਨਿਸਫਲ ਹੀ ਉਹਦਾ ਜਨਮ।
ਨਾਨਕ ਜਿਨ ਕੋ ਨਦਰ ਕਰੇ,
ਜਿਨ੍ਹਾਂ ਦੇ ਉੱਤੇ ਮੇਰਾ ਵਾਹਿਗੁਰੂ ਕਿਰਪਾ ਦ੍ਰਿਸ਼ਟੀ ਕਰਦਾ ਹੈ,
ਸੇ ਗੁਰਮੁਖ ਲੰਘੇ ਪਾਰ।
ਉਹ ਗੁਰਮੁਖ ਸੰਸਾਰ ਸਮੁੰਦਰ ਤੋਂ ਨਾਮ ਦੇ ਜਹਾਜ਼ ਤੇ ਚੜ੍ਹ ਕੇ ਪਾਰ ਲੰਘੇ, ਮੁਕਤ ਰੂਪੀ ਕਿਨਾਰੇ ਤੇ ਪਹੁੰਚ ਗਏ।
ਮਹੱਲਾ ਤੀਜਾ। ਇੱਕੋ ਸਤਿਗੁਰ ਜਾਗਤਾ,
ਇਹ ਸਾਧ ਸੰਗਤ ਜੀ, ਕੋਈ ਸਤਿਗੁਰੂ ਜੀ ਗਿਆਨ ਸਰੂਪ ਹੋ ਹੋਣੇ ਤੇ ਜਾਗਦੇ ਹਨ।
ਹੋਰ ਜਗ ਸੂਤਾ ਮੋਹ ਪਿਆਸ।
ਹੋਰ ਸਾਰਾ ਜਗਤ ਮੋਹ ਕਰਕੇ, ਅਗਿਆਨ ਕਰਕੇ, ਪਦਾਰਥਾਂ ਦੇ ਮੋਹ ਕਰਕੇ, ਸਰੀਰਾਂ ਦੇ ਮੋਹ ਕਰਕੇ, ਰਸਾਂ ਕਸਾਂ ਦੀ ਪਿਆਸ ਤ੍ਰਿਸ਼ਨਾ ਕਰਕੇ ਸਾਰਾ ਸੁੱਤਾ ਪਿਆ ਵਿਦਿਆ ਦੀ ਨੀਂਦ ਵਿੱਚ।
ਸਤਿਗੁਰ ਸੇਵਨ ਜਾਗਨ ਸੇ,
ਜਿਹੜੇ ਸਤਿਗੁਰਾਂ ਦੀ ਸੇਵਾ ਕਰਦੇ ਉਹ ਭਾਈ ਜਾਗਦੇ ਹਨ। ਬੰਗਾਲਾ ਸੇ ਸਮਿਆਂ ਨਾ ਕਰ।
ਜੋ ਰਤੇ ਸਚ ਨਾਮ ਗੁਣ ਤਾਸ।
ਜਿਹੜੇ ਸੱਚੇ ਪਾਤਸ਼ਾਹ ਦੇ ਨਾਮ ਵਿੱਚ ਰੰਗੇ ਹੋਏ ਹੈ, ਬੜਾ ਹੁਸ਼ਿਆਰ ਵਾ, ਗਰਦਨ ਨਹੀਂ ਹਿੱਲਣ ਤੇ ਜਾਂ ਸਮਝ ਆ।
ਸਤਿਗੁਰ ਸੇਵਨ ਜਾਗਨ ਸੇ,
ਜਿਹੜੇ ਸਤਿਗੁਰੂ ਦਾ ਸੇਵਨ ਕਰਦੇ ਉਹ ਜਾਗਦੇ ਹਨ। ਇਕੱਲੇ ਬੰਗਾਲੀ ਨਾ ਸਮਝੋ, ਵਾਕੀ ਵੀ ਸਮਝ ਲਿਆ ਕਰੋ।
ਜੋ ਰਤੇ ਸਚ ਨਾਮ ਗੁਣ ਤਾਸ।
ਸੰਤ ਸਾਖੀ ਸੁਣਾਇਆ ਕਰਦੇ ਸੀ ਕਿ ਪੰਡਤ ਕਥਾ ਕਰਦਾ ਸੀ। ਉਹ ਕਥਾ ਕਰਦਾ ਕਰਦਾ ਜਾ ਕੇ ਜੋੜਿਆਂ ਦੇ ਪਹਿਰੇ ਤੇ ਖੜ ਗਿਆ। ਜੋ ਪਹਿਰਿਆਂ ਦੇ ਜੋੜੇ ਤੇ ਖੜ ਗਿਆ ਤੇ ਸਾਰੇ ਸੁੱਤੇ ਪਏ। ਕਹਿੰਦੇ ਜਜਮਾਨੋ ਤੁਸੀਂ ਸੁੱਤੇ ਪਏ ਹੋ।
ਅਕੇ ਜੀ ਤੁਸੀਂ ਬੜਾ ਅੰਮ੍ਰਿਤ ਵਰਦਾ ਸੀ ਤੇ ਕਥਾ ਹੁੰਦੀ ਸੀ, ਸਾਨੂੰ ਤਾਂ ਨੀਂਦ ਆਈ, ਕਹਿੰਦੇ ਤਾਂ ਮੈਨੂੰ ਪੱਥਰ ਪੈਂਦੇ ਸੀ। ਆ ਚੋਰਾਂ ਨੇ ਤੁਹਾਡੇ ਜੋੜੇ ਸਾਰਿਆਂ ਲੈ ਜਾਣੇ ਸੀ, ਮੈਂ ਜੋੜਿਆਂ ਦੀ ਰਾਖੀ ਤਾਂ ਖੜ ਗਿਆ। ਹੁਣ ਤੁਸੀਂ ਜਾ ਕੇ ਮੈਨੂੰ ਕਹਿੰਦੇ ਹੋ ਕਿ ਅੰਮ੍ਰਿਤ ਵਰਦਾ ਸੀ। ਹਾਂ ਚਲੋ,
ਜੋ ਰਤੇ ਸਚ ਨਾਮ ਗੁਣ ਤਾਸ।
ਜਿਹੜੇ ਰੰਗੇ ਹੋਏ ਆ ਸੱਚੇ ਪਰਮੇਸ਼ਰ ਦੇ ਨਾਮ ਵਿੱਚ, ਜੋ ਗੁਣਾਂ ਦਾ ਤਾਸ ਪਾਤਰ ਖਜ਼ਾਨਾ ਰੂਪ ਹੈ।
ਮਨਮੁਖ ਅੰਧ ਨਾ ਚੇਤਨੀ।
ਜਿਹੜੇ ਮਨਮੁਖ ਅਗਿਆਨੀ ਹੈ, ਉਹ ਪਰਮੇਸ਼ਰ ਨੂੰ ਚੇਤੇ ਨਹੀਂ ਉਕਾਈ ਕਰਦੇ।
ਜਨਮ ਮਰ ਹੋਹਿ ਬਿਨਾਸ।
ਉਹ ਜਨਮਦੇ ਰਹਿੰਦੇ ਹੈ, ਮਰਦੇ ਰਹਿੰਦੇ ਹੈ, ਬਨਾਸ ਬਿਨਾਂ ਆਸਾ ਤੋਂ ਹੋਏ ਰਹਿੰਦੇ, ਆਸਾ ਨਹੀਂ ਉਹਨਾਂ ਦੀ ਕੋਈ ਵੀ ਪੂਰੀ ਹੁੰਦੀ। ਕਬੀਰ ਬਕਾਰਾਂ ਚ ਤੇ ਝੂਠੇ ਕਰਤੇ ਆਸ, ਮਨੋਰਥ ਕੋਈ ਨਾ ਪੂਜ ਪੂਰਿਓ ਚਾਲੇ ਊਠ ਨਿਰਾਸ। ਇਸ ਪ੍ਰਕਾਰ ਸਾਧ ਸੰਗਤ ਜੀ ਮੌਤ ਦੇ ਮਾਰੇ ਹੋਏ ਜੰਮਦੇ ਮਰਦੇ, ਮਰ ਮੌਤ ਦੇ ਮਾਰੇ ਹੋਏ ਮਰਦੇ ਕੇ ਮਰ ਕੇ ਨਾਸ ਹੁੰਦੇ ਰਹਿੰਦੇ ਹੈ। ਜਿਵੇਂ ਬਾਲਕ ਅਵਸਥਾ ਨਾਸ ਹੋ ਗਈ, ਜਵਾਨੀ ਨਾਸ ਹੋ ਗਈ, ਢਲਦੀ ਜਵਾਨੀ ਨਾਸ ਹੋ ਗਈ, ਬੁਢੇਪਾ ਨਾਸ ਹੋ ਗਿਆ। ਇਉਂ ਅਵਸਥਾ 'ਚ ਬਨਾਸ ਹੁੰਦੇ ਰਹਿੰਦੇ ਹੈ ਤੇ ਜੰਮਦੇ ਮਰਦੇ ਰਹਿੰਦੇ ਹਨਗੇ ਮੌਤ ਦੇ ਮਾਰੇ ਹੋਏ।
ਨਾਨਕ ਗੁਰਮੁਖ ਤਿੰਨੀ ਨਾਮ ਧਿਆਇਆ।
ਉਹਨਾਂ ਗੁਰਮੁਖਾਂ ਨੂੰ ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਪਰਮੇਸ਼ਰ ਦਾ ਨਾਮ ਭਾਈ ਧਿਆਉਣਾ ਕੀਤਾ ਹੈ,
ਜਿਨ ਕਉ ਧੁਰ ਪੂਰਬ ਲਿਖਿਆਸ।
ਜਿਨ੍ਹਾਂ ਦੇ ਧੁਰੋਂ ਨਿਸ਼ਕਾਮ ਕਰਮ ਕੀਤੇ ਹੋਏ ਵੇਖ ਕੇ ਪਰਮੇਸ਼ਰ ਨੇ ਮੱਥੇ ਤੇ ਲਿਖ ਦਿੱਤਾ ਪਹਿਲਾਂ ਹੀ ਕਿ ਇਹਾ ਨਾਮ ਸੋਈ ਜਪੇ ਜੋ ਜਪ ਆਇਆ ਹੋਏ, ਕੇਸਰ ਕਿਆਰੀ ਖੇਤ ਬਿਨ ਕੇਸਰ ਮੂਲ ਨਾ ਹੋਏ। ਜਿਵੇਂ ਕਸ਼ਮੀਰ ਦੇ ਵਿੱਚ ਕੇਸਰ ਵਾਲਾ ਜਿਹੜਾ ਦੋ ਢਾਈ ਮੀਲ ਦੇ ਵਿੱਚ ਕੇਸਰ ਪੈਦਾ ਹੁੰਦਾ ਹੈ, ਉਹਦੇ ਬਿਨਾਂ ਦਲੈਤ 'ਚ ਮਿੱਟੀ ਵੀ ਲਿਜਾ ਕੇ ਅੰਗਰੇਜ਼ ਥੱਕ ਗਏ, ਕੇਸਰ ਨਹੀਂ ਪੈਦਾ ਕਰ ਸਕੇ। ਇਉਂ ਜਿਹੜੇ ਪਿੱਛੇ ਸੰਸਕਾਰ ਹੈ ਜਿਹੜੇ, ਉਹ ਇੱਥੇ ਆ ਕੇ ਨਾਮ ਜਪਦੇ ਹੈ, ਬਾਕੀ ਉਹੇ ਜਿਹੇ ਬੇਮੁਖ ਮਨ ਰਹਿੰਦੇ ਹਨ। ਇਉਂ ਪੂਰਬ ਦੇ ਲੇਖ ਲਿਖੇ ਹੋਏ ਹੈ, ਉਹ ਨਾਮ ਜਪਦੇ ਹਨ।
ਪੌੜੀ ਹਰ ਨਾਮ ਹਮਾਰਾ ਭੋਜਨ ਛੱਤੀ ਪ੍ਰਕਾਰ।
ਪਰਮੇਸ਼ਰ ਦਾ ਨਾਮ ਹੀ ਸਾਡਾ ਭਾਈ ਛੱਤੀ ਪ੍ਰਕਾਰ ਦਾ ਭੋਜਨ ਹੈ। ਸਾਰੇ ਮਿੱਠੀਆਂ ਕੜੀਆਂ, ਸਾਰੇ ਮਿੱਠੇ ਪ੍ਰਸਾਦ, ਚੌਲ ਆਦਿਕ, ਭਾਜੀਆਂ ਆਦਿਕ, ਇਹ ਸਾਰੇ ਛੱਤੀ ਪ੍ਰਕਾਰ ਦੇ ਬਹੁਤ ਅਨੰਤ ਪ੍ਰਕਾਰ ਦੇ ਭੋਜਨ ਪਰਮੇਸ਼ਰ ਦਾ ਨਾਮ ਹੀ ਹੈ ਸਾਡਾ,
ਜਿਤ ਖਾਇਐ ਹਮ ਕਉ ਤ੍ਰਿਪਤ ਭਈ।
ਜਿਨ੍ਹਾਂ ਦੇ ਖਾਣੇ ਕਰਕੇ ਸਾਨੂੰ ਤ੍ਰਿਪਤੀ ਹੋ ਗਈ ਹੈ। ਅਨੇਕ ਪ੍ਰਕਾਰ ਦੇ ਭੋਜਨ ਸਾਡੇ ਹਨ।
ਹਰ ਨਾਮ ਹਮਾਰਾ ਪਹਿਨਨ ਜਿਤ ਫਿਰ ਨੰਗੇ ਨਾ ਹੋਵੈ।
ਜੇ ਛੱਤੀ ਪ੍ਰਕਾਰ ਦੇ ਲਿਖਣੇ ਹੋਣ ਤਾਂ ਪਰਿਆਵਾਂ 'ਚ ਲਿਖੇ ਆ, ਨਾਮ ਵੀ ਲਿਖ ਲਿਓ। ਹਾਂਜੀ,
ਹਰ ਨਾਮ ਹਮਾਰਾ ਪਹਿਨਨ ਜਿਤ ਫਿਰ ਨੰਗੇ ਨਾ ਹੋਵੈ।
ਪਰਮੇਸ਼ਰ ਦਾ ਨਾਮ ਹੀ ਸਾਡਾ ਪਹਿਨਣੇ ਯੋਗ ਹੈ, ਇਹ ਸਾਡਾ ਪੁਸ਼ਾਕਾ ਹੈ, ਜਿਸ ਕਰਕੇ ਫੇਰ ਬੇਪਤੇ ਨਹੀਂ ਹੋਈਦਾ, ਨੰਗੇ ਨਹੀਂ ਹੋਈਦਾ।
ਹੋਰ ਹੋਰ ਪਹਿਨਣ ਕੀ ਹਮਾਰੀ ਸਰਦ ਗਈ।
ਹੋਰ ਪਹਿਨਣ ਦੀ ਸਾਡੀ ਸਰਧਾ ਹੀ ਚਲੀ ਗਈ ਹੈ, ਭਾਵਨਾ ਸਾਡੀ ਇਹੀ ਜਿਹੀ ਹੈ, ਪਰਮੇਸ਼ਰ ਦੇ ਨਾਮ ਨੂੰ ਹੀ ਅਸੀਂ ਪਹਿਨਣਾ ਪਹਿਨਦੇ ਹਾਂ ਤੇ ਹੋਰ ਸਾਡੇ ਪਹਿਨਣ ਦੀ ਭਾਵਨਾ ਹੀ ਚਲੀ ਗਈ। ਹੋਰ ਕੀ ਪਹਿਰ ਕੇ ਲੈਣਾ ਹੈ? ਜਿਸ ਜਿਤ ਪੈਦਾ ਤਨ ਪੀੜੀਏ ਮਨ ਮੈਂ ਚਲੈ ਵਿਕਾਰ।
ਹਰ ਨਾਮ ਹਮਾਰਾ ਵਣਜ, ਹਰ ਨਾਮ ਵਾਪਾਰ।
ਸਾਡਾ ਹਰੀ ਦਾ ਨਾਮ ਹੀ ਬਣਜ ਅਸੀਂ ਖਰੀਦਿਆ ਹੈ ਪਰਮੇਸ਼ਰ ਦੇ ਨਾਮ ਨੂੰ ਗੁਰਾਂ ਦੇ ਪਾਸੋਂ, ਤੇ ਪਰਮੇਸ਼ਰ ਦਾ ਨਾਮ ਹੀ ਸਾਡਾ ਵਪਾਰ ਆ। ਹੋਰਨਾਂ ਨੂੰ ਉਪਦੇਸ਼ ਦਿੰਦੇ ਹਾਂ ਕਿ ਧਾਰਨ ਕਰੋ, ਨਿਹਾਲ ਹੋਵੋ, ਇਹ ਵਪਾਰ ਕਰਦੇ ਹਾਂ। ਆਪ ਜਪਣਾ ਜਿਹੜਾ ਗੁਰਾਂ ਦੇ ਪਾਸੇ ਉਪਦੇਸ਼ ਲੈ ਕੇ ਵਪਾਰ ਕਰਦੇ, ਇਹ ਬਣਜ ਖਰੀਦਦੇ ਹਾਂ, ਤੇ ਜਿਹੜਾ ਹੋਰਨਾਂ ਨੂੰ ਜਪਾਉਣਾ ਹੈ ਉਹ ਇਹ ਵਪਾਰ ਕਰ ਰਹੇ ਹਾਂ।
ਹਰ ਨਾਮੈ ਕੀ ਹਮ ਕੋ ਸਤਿਗੁਰ ਕਾਰ ਪੁੰਨੀ ਦੀ।
ਸਾਨੂੰ ਭਾਈ ਹਰੀ ਪਰਮੇਸ਼ਰ ਦੇ ਨਾਮ ਦੀ ਇਹ ਜਿਹੜੀ ਕਾਰ ਹੈ ਕੁੰਨੀ ਕਰਨੀ ਦੇਤੀ ਹੈ, ਦੀ ਈ ਦੇਣਾ ਕੀਤੀ ਹੈ। ਸਾਨੂੰ ਕਾਰ ਕੁੰਨ ਬਣਾਤਾ, ਕਾਰ ਤੇ ਮੁਕਰਰ ਕਰ ਦਿੱਤਾ ਹੈ ਕਿ ਇਹ ਕਾਰ ਤੁਸੀਂ ਕਰ, ਤੁਹਾਡੇ ਜੁੰਮੇ ਹੈ, ਆਪ ਜਪਣਾ ਤੇ ਹੋਰਨਾਂ ਨੂੰ ਜਪਾਉਣਾ।
ਹਰ ਨਾਮੈ ਕਾ ਹਮ ਲੇਖਾ ਲਿਖਿਆ,
ਹਰੀ ਦੇ ਨਾਮ ਦਾ ਲੇਖਾ ਅਸੀਂ ਹਿਰਦੇ ਰੂਪੀ ਕਾਗਜ਼ ਦੇ ਉੱਤੇ ਪ੍ਰੇਮ ਦੀ ਕਲਮ ਦੇ ਨਾਲ ਇਹ ਲਿਖਣਾ ਕੀਤਾ ਹੈ, ਸਰਧਾ ਰੂਪੀ ਸ਼ਾਹੀ ਦੇ ਨਾਲ।
ਸਭ ਜਮ ਕੀ ਅਗਲੀ ਕਾਣ ਗਈ।
ਜਿਹੜੀ ਜਮਾਂ ਦੀ ਕਨੋੜ ਸੀ ਨਾ ਅਗਲੀ ਪਰਲੋਕ ਦੀ, ਅਗਲੀ ਬਹੁਤੀ, ਉਹ ਸਾਰੀ ਚਲੀ ਗਈ, ਨਿਵਰਤ ਹੋ ਗਈ ਮਹਾਰਾਜ ਦੀ ਕਿਰਪਾ ਨਾਲ।
ਹਰ ਕਾ ਨਾਮ ਗੁਰਮੁਖ ਕਿਨੈ ਵਿਰਲੇ ਧਿਆਇਆ,
ਇਹ ਪਰਮੇਸ਼ਰ ਦਾ ਨਾਮ ਕਿਸੇ ਕਿਸੇ ਗੁਰਮੁਖ ਨੇ ਦੁਨੀਆ 'ਚੋਂ ਬਿਰਲੇ ਬੇਰਲੇ ਹੈ, ਉਹ ਸੂਰਜ ਵਾਂਗੂ ਚਮਕਦੇ ਹੈ। ਕੋਟਨ ਮੈਂ ਨਾਨਕ ਕੋ ਕਿਸੇ ਕਿਸੇ ਨੂੰ ਧਿਆਇਆ ਹੈ।
ਜਿਨ ਕੋ ਧੁਰ ਕਰਮ ਪ੍ਰਾਪਤ ਲਿਖਤ ਪਈ।
ਜਿਨ੍ਹਾਂ ਨੂੰ ਧੁਰੋਂ ਮਹਾਰਾਜ ਸਾਹਿਬ ਜੀ ਨੇ ਕਰਮ ਕਿਰਪਾ ਕੀਤੀ ਹੈ, ਉਹਨਾਂ ਨੂੰ ਗੁਰੂ ਸਾਹਿਬ ਦੀ ਪ੍ਰਾਪਤੀ ਹੋਈ ਹੈ, ਅਤੇ ਗੁਰਾਂ ਦੀ ਪ੍ਰਾਪਤੀ ਕਰਕੇ ਲਿਖਤ ਉਹਨਾਂ ਦੇ ਅੰਤःਕਰਨ ਦੇ ਅੰਦਰ ਮਹਾਰਾਜ ਨੇ ਪ੍ਰੇਮ ਦੀ ਕਲਮ ਦੇ ਨਾਲ ਅੰਮ੍ਰਿਤ ਨਾਮ ਦੀ ਲਿਖਤ ਪਾ ਦਿੱਤੀ ਹੈ ਮੱਥੇ ਤੇ ਹਿਰਦੇ 'ਚ। ਉਹਨਾਂ ਨੂੰ ਇਹ ਦਾਤ ਪ੍ਰਾਪਤ ਹੋਈ ਹੈ। ਉਹਨਾਂ ਦੇ ਹਿਰਦੇ 'ਚ ਜਿਵੇਂ ਸੰਚੇ 'ਚ ਅੱਖਰ ਉਕਰੇ ਜਾਂਦੇ ਹੈ, ਐਂ ਹਿਰਦੇ 'ਚ ਲਿਖਿਆ ਗਿਆ ਮਹਾਰਾਜ ਦਾ ਨਾਮ, ਇਉਂ ਲਿਖਤ ਪ੍ਰਾਪਤ ਹੋਈ ਹੈ। ਪੂਰਨ ਦੇ ਧੁਰੋਂ ਕੀਤੇ ਹੋਏ ਨਿਸ਼ਕਾਮ ਕਰਮਾਂ ਕਰਕੇ ਇਹ ਪ੍ਰਾਪਤੀ ਜਿਹੜੀ ਗੁਰਾਂ ਦੁਆਰਾ ਪਰਮੇਸ਼ਰ ਦੀ ਹੋਣੀ ਹੈ, ਇਹ ਲਿਖਤ ਪਈ ਸਮਝਣੀ ਭਾਗਾਂ ਵਾਲਿਆਂ ਨੂੰ ਪ੍ਰਾਪਤ ਹੋਈ ਹੈ।
ਹਰ ਕਾ ਨਾਮ ਗੁਰਮੁਖ ਕਿਨੈ ਵਿਰਲੇ ਧਿਆਇਆ, ਜਿਨ ਕੋ ਧੁਰ ਕਰਮ ਪ੍ਰਾਪਤ ਲਿਖਤ ਪਈ।
ਲਿਖਤ ਪਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।